ਤੋ ਛੱਤੀਵੀਂ ਪੌੜੀ 'ਚ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਗਿਆਨ ਕਾਂਡੀਆਂ ਦੇ ਹਿਰਦੇ 'ਚ ਬ੍ਰਹਮ ਗਿਆਨ ਦੀ ਜਿਹੜੀ ਪ੍ਰਚੰਡ ਹੁੰਦੀ ਹੈ ਨਾ, ਤੀਖਣਤਾ ਅਰਥਾਤ ਬਹੁਲਤਾ ਬਹੁਤ ਜ਼ਿਆਦਾ ਹੁੰਦੀ ਹੈ। ਗਿਆਨ ਖੰਡ ਵਿੱਚ ਜਦੋਂ ਚਲਿਆ ਜਾਂਦਾ, ਪ੍ਰਚੰਡ ਗਿਆਨ ਹੁੰਦਾ, ਇੰਨਾ ਗਿਆਨ ਜਾਂਦਿਆਂ ਸਾਰ ਸਭ ਕੁਝ ਦੱਸ ਦੇਣਾ। ਬ੍ਰਹਮ ਗਿਆਨੀ ਦੀ ਐਸੀ ਅਵਸਥਾ ਹੁੰਦੀ ਹੈ, ਕਈ ਦੱਸਦੇ ਹੀ ਨਹੀਂ, ਕਈ ਇਉਂ ਚੁੱਪ ਕਰ ਜਾਂਦੇ ਨੇ, ਚਲੋ ਆਪਾਂ ਨੂੰ ਕੀ ਲੋੜ ਹੈ ਇਹਨੂੰ ਕੋਈ ਦੱਸਣ ਦੀ। ਕਈਆਂ ਦਾ ਬ੍ਰਹਮ ਗਿਆਨ ਵਿੱਚ ਗਿਆਨ ਡੁੱਲ ਡੁੱਲ ਪੈਂਦਾ ਹੁੰਦਾ। ਸੋ ਜਿਵੇਂ ਪਟਿਆਲਿਓਂ ਕੋਈ ਬੰਦਾ ਮਹਾਂਪੁਰਸ਼ਾਂ ਨੂੰ ਮਿਲਣ ਚਲਿਆ ਗਿਆ, ਬਾਬਾ ਅਜੀਤ ਸਿੰਘ ਜੀ ਨੂੰ, ਘਰੋਂ ਜਦੋਂ ਨਿਕਲਣ ਲੱਗਿਆ ਦੋ ਕੁ ਬੰਦਿਆਂ ਨਾਲ ਝਗੜਾ ਜਿਹਾ ਹੋ ਗਿਆ, ਉਹ ਮਾਰਨ ਲੱਗੇ, ਪਰ ਉਹ ਕਹਿੰਦਾ ਮੈਂ ਜਦੋਂ ਤਾਂਹ ਨੂੰ ਚੱਕਿਆ ਹੱਥ ਜਾਂ ਦੋਨੇ ਹੀ ਦੌੜ ਗਏ। ਕਹਿੰਦਾ ਮੈਂ ਬੜਾ ਹੈਰਾਨ, ਦੌੜ ਕਿਉਂ ਗਏ ਇਹ, ਆਏ ਤਾਂ ਲੜਨ ਸੀ। ਮਹਾਂਪੁਰਖਾਂ ਕੋਲ ਪਹੁੰਚਿਆ, ਜਾਂਦੇ ਆ ਕਹਿੰਦੇ ਕਿਉਂ ਭਾਈ ਜ਼ੋਰ ਦੀ ਤਾਂ ਨਹੀਂ ਲੱਗੀ ਜ਼ਿਆਦੇ, ਠੀਕ ਰਿਹਾ? ਹੱਸਣ ਲੱਗ ਗਿਆ, ਕਹਿੰਦੇ ਹਾਂ ਜੀ। ਕਈ ਵਾਰ ਮੈਨੂੰ ਜਾਂਦੇ ਨੂੰ ਕਹਿ ਦਿੰਦੇ ਹੁੰਦੇ ਆ, ਕੋਈ ਸ਼ਬਦ ਮੈਂ ਪੜ੍ਹ ਕੇ ਜਾਵਾਂ ਜਾਂ ਕੋਈ ਗੱਲ ਕਰਾਂ, ਮਨ ਦੇ ਅੰਦਰ ਸੋਚਾਂ, ਜਾਂਦਿਆਂ ਸਾਰ ਕਹਿ ਦਿੰਦੇ ਆ, ਭਾਈ ਆਹ ਤਾਂ ਫਲਾਣੇ ਸ਼ਬਦ ਵਿੱਚ ਵੀ ਚੀਜ਼ ਆਈ ਹੈ, ਤੂੰ ਸੋਚਦਾ ਸੀ ਨਾ ਉਹ ਫਲਾਨਾ ਸ਼ਬਦ ਕਿਵੇਂ ਹੈ। ਸੋ ਇਸ ਕਰਕੇ ਪ੍ਰਚੰਡ ਗਿਆਨ ਹੋਣਾ, ਪ੍ਰਤੱਖ ਐਨ ਜਾਂਦੇ ਹੀ ਦਿਖਾ ਦੇਣਾ ਸਾਰਾ ਕੁਝ। ਇਹ ਨਹੀਂ ਕਿ ਕੋਈ ਓਹਲਾ ਰਸਤੇ ਵਿੱਚ ਗੱਲਾਂ ਕਰਦੇ ਜਾਈਏ। ਕੋਈ ਫੌਜ ਦਾ ਕਰਨਲ ਸੀ, ਉਹਨੇ ਮਿਲਣ ਜਾਣਾ ਸੀ, ਇਹ ਹੁਣ ਪ੍ਰਚੰਡ ਗਿਆਨ ਕਰਕੇ ਸੁਣਾਉਣਾ ਪੈਂਦਾ। ਤੋ ਮੈਂ ਕਿਹਾ ਕਰਨਲ ਸਾਹਿਬ ਵਰਦੀ ਤਾਂ ਕੀ ਪਾਉਣੀ, ਮਹਾਂਪੁਰਖਾਂ ਕੋਲ ਜਾਣਾ, ਚੰਡੀਗੜ੍ਹ ਤੋਂ ਜਾਣਾ ਸੀ ਅਸੀਂ। ਤੁਸੀਂ ਨਾ ਸਿਵਲ ਕੱਪੜਿਆਂ 'ਚ ਠੀਕ ਹੁੰਦਾ, ਆਪਾਂ ਕਿਹੜਾ ਉਹਨਾਂ ਨੂੰ ਟੌਰ ਦਿਖਾਉਣਾ ਵੀ ਮੈਂ ਕਰਨਲ ਹਾਂ। ਕਹਿੰਦੇ ਚਲੋ ਠੀਕ ਹੈ। ਅਸੀਂ ਚਲੇ ਗਏ, ਅਸੀਂ ਰਸਤੇ 'ਚ ਗੱਲਾਂ ਕਰਦੇ ਜਾਂਦੇ ਹਾਂ ਵੀ ਫਲਾਨੇ ਸੰਤ ਤਾਂ ਐ ਨੇ ਜਿਵੇਂ ਕੋਈ ਬੀਏ ਪੜ੍ਹਿਆ ਹੁੰਦਾ, ਵੀ ਇਹ ਸੰਤ ਜਿਨ੍ਹਾਂ ਕੋਲ ਚੱਲੇ ਆ ਇਹ ਐ ਨੇ ਜਿਵੇਂ ਐਮਏ ਪੀਐਚਡੀ ਹੁੰਦੇ ਨੇ। ਇਹ ਗੱਲਾਂ ਕੀਤੀਆਂ ਰਸਤੇ 'ਚ। ਜਦੋਂ ਜਾ ਕੇ ਉਹਨਾਂ ਨੂੰ ਫਤਿਹ ਬੁਲਾਈ, ਮੈਨੂੰ ਕਹਿੰਦੇ ਭਾਈ ਸਾਹਿਬ ਮਹਾਂਪੁਰਸ਼ ਕੋਈ ਸੇਰ ਪਾਈਆ ਨਹੀਂ ਹੁੰਦਾ, ਕੋਈ ਅੱਧਾ ਕਿੱਲੋ ਨਹੀਂ ਹੁੰਦਾ, ਸਾਰੇ ਸੇਰ ਹੀ ਹੁੰਦੇ ਆ। ਇਹ ਨਹੀਂ ਕਹਿਣਾ ਕਿ ਉਹ ਫਲਾਨਾ ਮਹਾਂਪੁਰਸ਼ ਦਸਵੀਂ ਵਾਂਗੂ ਆ, ਉਹ ਬੀਏ ਵਾਂਗੂ ਆ, ਸਾਰੇ ਹੀ ਕਹਿੰਦੇ ਪੂਰੇ ਹੀ ਹੁੰਦੇ ਨੇ। ਮੇਰੀ ਤਾਂ ਤਸੱਲੀ ਕਰਾਤੀ। ਉਹ ਪਹਿਲੀ ਵਾਰ ਮਿਲਣ ਗਿਆ ਸੀ ਕਰਨਲ, ਜਾਂਦਿਆਂ ਸਾਰ ਕਹਿੰਦੇ ਇਹ ਕਰਨਲ ਨੇ। ਉਹ ਕਰਨਲ ਵੀ ਕੰਬ ਗਿਆ ਖੜਾ ਹੀ, ਕਹਿੰਦੇ ਇਹਨਾਂ ਨੂੰ ਤਾਂ ਸਾਰਾ ਕੁਝ ਹੀ ਪਤਾ ਹੈ। ਇਸ ਕਰਕੇ ਜਿਹੜਾ ਨਾ ਗਿਆਨ ਖੰਡ ਮਹਿ ਗਿਆਨ ਪ੍ਰਚੰਡ, ਬੜੀ ਤੀਖਣਤਾ ਵਾਲਾ ਗਿਆਨ, ਬਹੁਲਤਾ ਵਾਲਾ ਗਿਆਨ ਪ੍ਰਗਟ ਹੋ ਜਾਂਦਾ, ਜਿੱਥੇ ਹਰੇਕ ਚੀਜ਼ ਐ ਸਾਹਮਣੇ ਪਈ ਹੁੰਦੀ ਆ, ਹਰ ਚੀਜ਼ ਦਾ ਹੀ ਗਿਆਨ ਹੁੰਦਾ। ਮਾੜੀ ਜਿਹੀ ਗੱਲ ਅਸੀਂ ਅੱਧੀ ਕਰਦੇ ਆਂ, ਉਹ ਬਾਕੀ ਦੀ ਅੱਧੀ ਆਪੇ ਹੀ ਪੂਰੀ ਕਰ ਦਿੰਦੇ ਆ। ਬ੍ਰਹਮ ਗਿਆਨ ਵਾਲੇ ਇਸ ਤਰ੍ਹਾਂ ਦੇ ਹੁੰਦੇ ਨੇ, ਜਵਾਬ ਪਹਿਲਾਂ ਹੀ ਪਿਆ ਹੁੰਦਾ ਉਹਨਾਂ ਕੋਲੇ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਆਹ ਗੱਲ ਏਦਾਂ, ਆਹ ਗੱਲ ਏਦਾਂ। ਸੋ ਜਦੋਂ ਬਾਬਾ ਠਾਕੁਰ ਸਿੰਘ ਜੀ ਮਿਲਣ ਗਏ ਉਹਨਾਂ ਨੂੰ, ਕਾਫੀ ਸਾਲਾਂ ਦੀ ਗੱਲ ਹੈ, ਉਸ ਵਕਤ ਜਦੋਂ ਤੁਰਨ ਲੱਗੇ ਤਾਂ ਮਹਾਂਪੁਰਸ਼ਾਂ ਨੇ ਸਾਰਿਆਂ ਨੂੰ ਸਿਰੋਪਾਉ ਦਿੱਤੇ, ਦਸਤਾਰਾਂ ਦਿੱਤੀਆਂ, ਸਾਨੂੰ ਸਾਰਿਆਂ ਸਿੰਘਾਂ ਨੂੰ ਸੌ ਸੌ ਰੁਪਈਆ ਨਾਲ ਦਸਤਾਰਾਂ ਦੇਤਾ। ਬਾਬਾ ਠਾਕੁਰ ਸਿੰਘ ਨੂੰ ਕਹਿੰਦੇ ਜੀ ਆਹ ਤਾਂ ਤੁਹਾਡੀ ਦਸਤਾਰ, ਆਹ ਜਿਹੜਾ ਮਹਿਤੇ ਹਸਪਤਾਲ ਬਣਦਾ ਉਹਦੇ ਲਈ ਇਕਵੰਜਾ ਸੌ ਰੁਪਈਆ ਸਾਡੇ ਵੱਲੋਂ। ਬਾਬਾ ਜੀ ਕਹਿਣ ਲੱਗੇ ਨਹੀਂ ਮਹਾਂਪੁਰਸ਼ੋ ਰਹਿਣ ਦਿਓ, ਇੱਥੇ ਇੱਥੇ ਲੰਗਰ 'ਚ ਪਾ ਲਿਓ। ਉਸ ਵਕਤ ਫੇਰ ਦੁਬਾਰਾ ਕਹਿੰਦੇ ਨਹੀਂ ਲੈ ਲਓ, ਪੈਸੇ ਲੈ ਲਓ। ਕਹਿੰਦੇ ਨਹੀਂ ਜੀ ਇੱਕੋ ਹੀ ਗੱਲ ਆ, ਕੋਈ ਨਹੀਂ ਇੱਥੇ ਹੀ ਪਾ ਲਿਓ। ਕਹਿੰਦੇ ਜੇ ਇੱਕੋ ਹੀ ਗੱਲ ਆ ਫਿਰ ਉੱਥੇ ਹੀ ਪਾ ਲਿਓ। ਜਵਾਬ ਦੇਖੋ ਕੈਸਾ ਦਿੱਤਾ। ਕਹਿੰਦੇ ਜੀ ਇੱਕੋ ਹੀ ਗੱਲ ਆ ਫਿਰ ਉੱਥੇ ਹੀ ਪਾ ਲਿਓ। ਬਾਬਾ ਜੀ ਕਹਿੰਦੇ ਚੰਗਾ ਜੀ, ਹੱਸ ਕੇ ਕਹਿੰਦੇ ਲਿਆਓ ਮਹਾਰਾਜ ਫਿਰ ਉੱਥੇ ਹੀ ਪਾ ਲਾਂਗੇ ਅਸੀਂ। ਇਸ ਕਰਕੇ ਜਵਾਬ ਐਸੇ ਘੜ ਕੇ ਪਹਿਲਾਂ ਹੀ ਪਏ ਹੁੰਦੇ ਨੇ ਸਾਰੇ ਜਵਾਬ ਦੇਣੇ, ਪ੍ਰਚੰਡ ਗਿਆਨ ਹੁੰਦਾ, ਸੁਣ ਕੇ ਵੀ ਹੈਰਾਨ ਹੋ ਜਾਈਦਾ। ਕੋਈ ਅਰਥ ਨਾ ਆਉਂਦਾ ਹੋਵੇ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਬ੍ਰਹਮ ਗਿਆਨੀ ਨੂੰ ਪੁੱਛ ਲਓ ਇਹਦਾ ਭਾਵ ਅਰਥ ਕੀ ਹੈ ਜੀ, ਉੱਥੇ ਹੀ ਦੱਸ ਦਿੰਦੇ ਨੇ ਇਹਦਾ ਭਾਵ ਅਰਥ ਭਾਈ ਇਹ ਬਣਦਾ। ਤਿੱਥੈ ਨਾਦ ਬਿਨੋਦ ਕੋਡ ਆਨੰਦ। ਤਿੱਥੈ ਤੋਂ ਭਾਵ ਹੁੰਦਾ ਤਿੰਨਾਂ ਗਿਆਨ ਕਾਂਡੀ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੇ ਵਿੱਚ ਨਾਦ ਹੁੰਦਾ ਸਰਵਣਾਨੰਦ, ਕੰਨਾਂ ਨਾਲ ਸੁਣਨਾ। ਵਿਨੋਦ ਹੁੰਦਾ ਦਰਸ਼ਨਾਨੰਦ, ਦਰਸ਼ਨ ਨਾਲ ਆਨੰਦ ਆਉਂਦਾ ਜਿਹੜਾ। ਕੋਡ ਆਨੰਦ ਹੁੰਦਾ ਭੋਗਾਨੰਦ, ਪ੍ਰਾਪਤੀ ਦਾ। ਨਾਦ ਵਿਨੋਦ ਆਨੰਦ ਕੋਡ ਪ੍ਰਿਆ ਪ੍ਰੀਤਮ ਸੰਗ ਬਨੇ, ਮਨ ਬਾਂਛਤ ਫਲ ਪਾਇਆ ਹਰ ਨਾਨਕ ਨਾਮ ਭਨੇ। ਇਹ ਪੰਜਵੇਂ ਪਾਤਸ਼ਾਹ ਦਾ ਰਾਮਕਲੀ ਰਾਗ ਦੀਆਂ ਤੁਕਾਂ ਨੇ, ਆਪਾਂ ਪਤਾ ਕਿ ਧਿਆਨ ਨਹੀਂ ਦਿੱਤਾ ਹੋਣਾ ਕਦੇ। ਨਾਦ ਵਿਨੋਦ ਆਨੰਦ ਕੋਡ ਪ੍ਰਿਆ ਪ੍ਰੀਤਮ ਸੰਗ ਬਨੇ, ਨਾਦ ਵਿਨੋਦ ਕੋਡ ਆਨੰਦਾ ਸਹਿਜੇ ਸਹਿਜ ਸਮਾਇਓ। ਇਹ ਵੀ ਪੰਜਵੇਂ ਪਾਤਸ਼ਾਹ ਦੀ ਪੰਕਤੀ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਇਹ ਜਿਹੜਾ ਤਿੱਥੈ ਨਾਦ ਵਿਨੋਦ ਕੋਡ ਆਨੰਦ, ਇਹ ਆਨੰਦ ਦੀਆਂ ਤਿੰਨ ਅਵਸਥਾ ਨੇ। ਸੁਣ ਕੇ ਆਨੰਦ ਆਉਣਾ, ਜਿਵੇਂ ਕਥਾ ਸੁਣਦੇ ਆ ਗੁਰੂ ਨਾਨਕ ਦੇਵ ਜੀ ਦੀ ਜਾਂ ਸਾਖੀਆਂ ਹੁਣ ਸੁਣਦੇ ਆ, ਉਹਦੇ 'ਚ ਕਿੰਨਾ ਆਨੰਦ ਆ ਰਿਹਾ। ਪਰ ਬਹੁਤ ਆਨੰਦ ਆਇਆ ਜਦੋਂ ਸੁਣੇ ਬਚਨ ਹਜੂਰ ਸਾਹਿਬ ਦੇ, ਪਟਨਾ ਸਾਹਿਬ ਦੇ, ਕਿਸੇ ਬ੍ਰਹਮ ਗਿਆਨੀ ਦੇ। ਫਿਰ ਦੂਸਰਾ ਆਨੰਦ ਉਦੋਂ ਆਉਣਾ ਜਦੋਂ ਜਾ ਕੇ ਦਰਸ਼ਨ ਕੀਤੇ, ਵਿਨੋਦ। ਤੀਸਰਾ ਆਨੰਦ ਉਦੋਂ ਆਉਣਾ ਜਦੋਂ ਉਹਨਾਂ ਨੂੰ ਮਿਲੇ ਕੋਲ ਹੋ ਕੇ। ਇਸੇ ਪ੍ਰਕਾਰ ਜਿਵੇਂ ਪਹਿਲਾਂ ਵੀ ਉਦਾਹਰਨ ਦਿੱਤੀ ਕਥਾ 'ਚ, ਕਿਸੇ ਦਾ ਬੱਚਾ ਗੁੰਮ ਗਿਆ ਪਟਿਆਲੇ। ਬੱਚਾ ਗੁੰਮਿਆ ਤਾਂ ਕਾਫੀ ਪਰੇਸ਼ਾਨ, ਕੱਲਾ ਕੱਲਾ ਲੜਕਾ ਸੀ, ਘਰੋਂ ਚਲਿਆ ਗਿਆ, ਸਾਰਾ ਮਹੱਲਾ ਪਰੇਸ਼ਾਨ, ਦੁਨੀਆ ਪਤਾ ਲੈਣ ਆਵੇ, ਮਾਂ ਰੋਟੀ ਨਾ ਖਾਵੇ, ਬੁਰੇ ਹਾਲ। ਕੁਦਰਤੀ ਕੋਈ ਬੰਦਾ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਗਿਆ, ਉਹਨੇ ਪਛਾਣ ਲਿਆ, ਬਾਬੇ ਸੇਵਾ ਸਿੰਘ ਦੇ ਲੰਗਰ 'ਚ ਲੰਗਰ ਪਿਆ ਵਰਤਾਵੇ ਉਹ। ਉਹਨੇ ਪਟਿਆਲੇ ਫੋਨ ਕੀਤਾ ਕਿ ਤੁਹਾਡਾ ਕਾਕਾ ਇੱਥੇ ਆ। ਜਦ ਮਾਂ ਨੇ ਇਹ ਗੱਲ ਸੁਣੀ, ਉਹਨੂੰ ਜਿਹੜਾ ਆਨੰਦ ਆਇਆ, ਬਸ ਉਹਨੂੰ ਹੀ ਪਤਾ ਕਿ ਉਸੇ ਵਕਤ ਹੀ ਗੱਡੀ ਲਈ ਉਹਨਾਂ ਨੇ, ਚਲੋ ਚੱਲੀਏ। ਖੁਸ਼ੀ ਦੇ ਵਿੱਚ ਇੰਨੇ ਸਾਰੇ ਜਣੇ ਚਲੋ ਮਿਲ ਗਿਆ ਮਿਲ ਗਿਆ।
ਉਹ ਬੰਦੇ ਨੇ ਕਿਹਾ ਵੀ ਤੁਸੀਂ ਪਹਿਲਾਂ ਆ ਕੇ ਮੈਨੂੰ ਮਿਲ ਲਿਓ, ਮੈਂ ਤੁਹਾਨੂੰ ਪਹਿਲਾਂ ਦਿਖਾ ਦੂੰ ਵੀ ਇਹੀ ਆ। ਜਾਂ ਲੰਗਰ 'ਚ ਦੂਰੋਂ ਦਿਖਾਇਆ, ਕਹਿੰਦੇ ਇਹੀ ਆ ਨਾ ਤੁਹਾਡਾ ਬੱਚਾ? ਕਹਿੰਦੇ ਹਾਂ ਇਹੀ ਆ। ਇਹ ਹੋ ਗਿਆ ਵਿਨੋਦ ਆਨੰਦ। ਪਹਿਲਾਂ ਸੀ ਨਾਦ, ਕੰਨਾਂ ਵਿੱਚ ਆਵਾਜ਼ ਸੁਣੀ ਤੁਹਾਡਾ ਬੱਚਾ ਮਿਲ ਗਿਆ, ਇਸ ਅੱਖਰ ਨੇ ਬੜਾ ਆਨੰਦ ਦਿੱਤਾ। ਫਿਰ ਦੂਰੋਂ ਦੇਖਿਆ ਤਾਂ ਬੜਾ ਆਨੰਦ ਆਇਆ। ਫਿਰ ਮਾਂ ਨੇ ਜਾ ਕੇ ਬੱਚੇ ਨੂੰ ਜਦੋਂ ਗਲਵੱਕੜੀ ਪਾ ਕੇ ਘੁੱਟਿਆ, ਪਿਆਰ ਨਾਲ ਪਿਆਰ ਦਿੱਤਾ, ਇਹ ਕੋੜ ਆਨੰਦ ਹੈ। ਕਰੋੜਾਂ ਗੁਣੇ ਆਨੰਦ ਮਾਂ ਨੂੰ ਪ੍ਰਾਪਤ ਹੋਇਆ, ਮੇਰਾ ਪੁੱਤ ਮਿਲ ਗਿਆ। ਇਸੇ ਤਰ੍ਹਾਂ ਜਦੋਂ ਆਪਾਂ ਕਥਾ ਸੁਣਦੇ ਹਾਂ, ਨਾਦ ਆਨੰਦ ਆਉਂਦਾ ਉਦੋਂ ਆਪਾਂ ਨੂੰ, ਸਰਵਣਾਨੰਦ, ਕੰਨਾਂ 'ਚ ਸੁਣਦੇ ਸੁਣਦੇ ਬਹੁਤ ਮਨ ਖੁਸ਼ ਹੁੰਦਾ। ਫਿਰ ਵਿਨੋਦ ਹੁੰਦਾ ਜਿਹੜਾ ਆਨੰਦ ਬਹੁਤਾ ਜ਼ਿਆਦੇ ਜਦੋਂ ਕਿਤੇ ਝਲਕਾਰਾ ਪੈ ਜੇ ਮਾੜਾ ਜਿਹਾ। ਫਿਰ ਫਿਰ ਕੋੜ ਆਨੰਦ ਉਦੋਂ ਹੁੰਦਾ ਜਦੋਂ ਪ੍ਰਾਪਤੀ ਹੋ ਜਾਂਦੀ ਪਰਮੇਸ਼ਰ ਦੀ। ਇਸ ਤਰ੍ਹਾਂ ਤਿੰਨ ਆਨੰਦ ਜਿਹੜੇ ਨੇ, ਇਹਨਾਂ ਸਟੇਜਾਂ ਆਨੰਦ ਦੀਆਂ ਨੇ। ਮਹਾਰਾਜ ਕਹਿੰਦੇ ਪ੍ਰਚੰਡ ਗਿਆਨ ਦੇ ਵਿੱਚ ਜਾ ਕੇ ਇਹ ਆਨੰਦ ਮਿਲਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਆਨੰਦ ਦੀ ਜਿਹੜੀ ਅਵਸਥਾ ਹੈ, ਇਸ ਆਨੰਦ ਦੀ ਅਵਸਥਾ ਨੂੰ ਆਪਾਂ ਫਿਰ ਮਾਣ ਸਕਦੇ ਹਾਂ ਜਦੋਂ ਪਤਾ ਹੋਵੇ। ਤਾਂ ਕਹਿੰਦੇ ਨੇ ਜਿਵੇਂ ਕੋਈ ਇੱਕ ਹੋਰ ਵੀ ਪ੍ਰਮਾਣ ਦਿੱਤਾ ਹੋਇਆ ਮਹਾਂਪੁਰਸ਼ਾਂ ਨੇ, ਕਹਿੰਦੇ ਜਿਸ ਤਰ੍ਹਾਂ ਕੋਈ ਰੋਗੀ ਪੁਰਸ਼ ਆ, ਉਹਨੂੰ ਡਾਕਟਰ ਨੂੰ ਪੁੱਛਿਆ ਕੀ ਖਾਵਾਂ, ਡਾਕਟਰ ਨੇ ਕਿਹਾ ਅੰਗੂਰ ਖਾਣ ਵਾਸਤੇ ਕਿਹਾ, ਪਰ ਅੰਗੂਰ ਕਿਤੋਂ ਮਿਲੇ ਹੀ ਨਾ। ਫਿਰ ਉਹਨੇ ਬਹੁਤਿਆਂ ਨੂੰ ਕਿਹਾ ਕਿ ਜਿਸ ਵੇਲੇ ਕਿਧਰੇ ਅੰਗੂਰ ਆਉਣ ਤਾਂ ਮੈਨੂੰ ਦੱਸਿਓ। ਜਦ ਕਿਸੇ ਸਮੇਂ ਅੰਗੂਰ ਆ ਗਏ ਤੇ ਇੱਕ ਆਦਮੀ ਨੇ ਕਿਹਾ ਉਹਨੂੰ ਸੁਣਾ ਕੇ ਕਿ ਅੱਜ ਮੰਡੀ 'ਚ ਅੰਗੂਰ ਆ ਗਏ ਨੇ। ਉਹ ਸੁਣ ਕੇ ਆਨੰਦ ਹੋ ਗਿਆ। ਇਹਨੂੰ ਸ਼ਰਵਣਾਨੰਦ ਕਹਿੰਦੇ। ਇਸ ਤਰ੍ਹਾਂ ਵੀ ਸਮਝਾਉਣ ਲਈ ਚੀਜ਼ ਬਣਾਈ ਜਾਂਦੀ ਹੈ। ਫਿਰ ਉਹਨੇ ਆਪ ਆ ਕੇ ਮੰਡੀ 'ਚ ਵੇਖੇ ਤਾਂ ਹੋਰ ਆਨੰਦ ਹੋ ਗਿਆ। ਫਿਰ ਉਹਨੇ ਜਦੋਂ ਖਾਧੇ ਤਾਂ ਫਿਰ ਹੋਰ ਆਨੰਦ ਹੋ ਗਿਆ। ਤੇ ਇਸੇ ਪ੍ਰਕਾਰ ਜਿਹੜੇ ਜਗਿਆਸੂ ਗਿਆਨਵਾਨਾਂ ਦੀ ਸੰਗਤ 'ਚ ਆਉਂਦਾ, ਪਹਿਲੇ ਨਾਮ ਦੀ ਮਹਿਮਾ ਸੁਣਦਾ, ਬੜਾ ਆਨੰਦ ਆਉਂਦਾ। ਫਿਰ ਨਾਮ ਅਭਿਆਸ ਜੁੜ ਕੇ ਪਰਮੇਸ਼ਰ ਦੇ ਦਰਸ਼ਨ ਕਰਕੇ ਆਨੰਦ ਸੰਯੁਕਤ ਹੁੰਦਾ। ਫਿਰ ਉਸ ਬ੍ਰਹਮ ਆਤਮਾ ਦੇ ਅਭੇਦਾਨੰਦ ਨੂੰ ਅੰਤঃਕਰਨ ਦੀ ਬ੍ਰਹਮਾਕਾਰ ਜਿਹੜੀ ਬਿਰਤੀ ਹੁੰਦੀ ਆ ਨਾ, ਇਹ ਸੌਖਾ ਕਰ ਲੈਂਦੇ ਆਪਾਂ। ਬ੍ਰਹਮ ਆਤਮਾ ਦੇ ਜਿਹੜੀ ਅੰਦਰ ਸਾਡੇ ਆਤਮਾ ਅਭੇਦਾਨੰਦ ਹੁੰਦਾ, ਉਹਦੇ ਵਿੱਚ ਲੀਨ ਹੋ ਜਾਣਾ, ਉਹਦੇ ਵਿੱਚ ਇੱਕ ਮਿੱਕ ਹੋ ਕੇ ਆਨੰਦ ਮਾਣਨਾ ਅਤੇ ਅੰਤঃਕਰਨ ਦੀ ਬ੍ਰਹਮਾਕਾਰ ਬਿਰਤੀ ਬਣ ਜਾਂਦੀ ਅੰਦਰਲੇ ਪਾਸਿਓਂ, ਬ੍ਰਹਮਾਕਾਰ ਬਿਰਤੀ। ਹੁਣ ਤਾਂ ਆਪਣੀ ਬਿਰਤੀ ਸੰਸਾਰਾਕਾਰ ਹੈ ਨਾ। ਜਦੋਂ ਬਿਰਤੀ ਦੇ ਅੰਦਰ ਘਰ ਵਸਿਆ ਹੋਵੇ, ਬਾਲ ਬੱਚੇ ਵਸੇ ਹੋਣ, ਕੰਮਕਾਰ ਵਸੇ ਹੋਣ, ਉਹੀ ਯਾਦ ਆਈ ਜਾਣ, ਉਹਨੂੰ ਕਹਿੰਦੇ ਸੰਸਾਰਾਕਾਰ ਬਿਰਤੀ। ਜਦੋਂ ਬ੍ਰਹਮਾਕਾਰ ਬਿਰਤੀ ਹੁੰਦੀ ਹੈ, ਉਦੋਂ ਕੇਵਲ ਬ੍ਰਹਮ ਦੀ ਹੀ ਗੱਲ ਕਰਦਾ, ਜੇ ਭੁੱਖੇ ਨੂੰ ਬਾਤ ਪਾਈ, ਦੋ ਤੇ ਦੋ ਚਾਰ ਰੋਟੀਆਂ, ਉਹ ਰੋਟੀ ਦੀ ਗੱਲ ਕਰਦਾ। ਤੋ ਜੇ ਪੂਰਨ ਗੁਰਸਿੱਖ ਨੂੰ ਕੋਈ ਕਹੇ ਇੱਕ, ਉਹ ਕਹਿੰਦਾ ਇੱਕ ਤਾਂ ਪਰਮਾਤਮਾ, ਦੋ ਦੂਈ ਕੁਦਰਤ ਸਾਜੀ, ਦੂਜੀ ਮਾਇਆ ਹੈ, ਤਿੰਨ ਤਿੰਨ ਤਾਂ ਗੁਣ ਹੁੰਦੇ ਨੇ, ਚਾਰ ਚਾਰ ਯੁੱਗ ਹੁੰਦੇ ਨੇ, ਚਾਰ ਸਾਹਿਬਜ਼ਾਦੇ ਨੇ, ਪੰਜ ਪੰਜ ਪਿਆਰੇ ਨੇ। ਉਹ ਆਪਣੇ ਢੰਗ ਨਾਲ ਸੋਚੂਗਾ। ਤੇ ਸੰਸਾਰੀ ਬੰਦੇ ਨੂੰ ਕਹੋ ਇੱਕ ਦੋ ਤਿੰਨ, ਉਹ ਮਾਇਆ ਬਾਰੇ ਸੋਚਣ ਲੱਗ ਜਾਂਦਾ। ਕਹਿੰਦੇ ਜਿਹੜੇ ਅੰਤঃਕਰਨ ਚ ਗੁਰਾਂ ਦੇ ਨਾਦ ਤੋਂ ਭਾਵ ਉਪਦੇਸ਼ ਦਾ ਅਭਿਆਸ ਹੈ, ਉਸ ਅੰਤঃਕਰਨ ਦੇ ਵਿੱਚ ਕਰੋੜਾਂ ਹੀ ਕੌਤਕਾਂ ਦੇ ਕਰਨ ਵਾਲਾ ਬ੍ਰਹਮ ਹੈ, ਉਹਦਾ ਆਨੰਦ ਪ੍ਰਾਪਤ ਹੋਇਆ। ਸਿੱਧਾਂ ਨੇ ਕਿਹਾ ਆਪ ਉਪਾਸਨਾ ਕਾਂਡ ਵਾਲੇ ਮਹਾਤਮਾ ਦੀ ਰੀਤੀ ਕਥਨ ਕਰੋ ਕਿਰਪਾ ਕਰਕੇ। ਸਰਮ ਖੰਡ ਕੀ ਬਾਣੀ ਰੂਪ, ਸ਼ਰਮ ਨਾਮ ਲੱਜਾ ਦਾ ਹੈ। ਤੈਨੂੰ ਸ਼ਰਮ ਨਹੀਂ ਆਉਂਦੀ? ਕਹਿੰਦੇ ਸ਼ਰਮ ਧਰਮ ਦੋਇ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਹਿੰਦੇ ਉਹ ਮਨੁੱਖ ਦੀਆਂ ਅੱਖਾਂ ਵਿੱਚ ਸ਼ਰਮ ਤੋਂ ਭਾਵ ਲੱਜਾ ਹੁੰਦੀ, ਪਰਮੇਸ਼ਰ ਦੀ ਉਪਾਸਨਾ ਹੈ। ਇਸ ਲਈ ਸ਼ਰਮ ਦਾ ਅਰਥ ਹੈ ਤੇ ਉਪਾਸਨਾ ਵੀ, ਮਿਹਨਤ ਵੀ ਕਰਦਾ। ਜਿਵੇਂ ਪਰਸੋਂ ਸ਼ਾਮ ਦੀ ਕਥਾ 'ਚ ਗੁਰੂ ਨਾਨਕ ਦੇਵ ਜੀ ਦੇ ਬਾਰੇ ਜ਼ਿਕਰ ਕਵੀ ਜੀ ਨੇ ਕੀਤਾ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਨੇਤਰ ਕਮਲ ਲੱਜਾ ਦਾ ਜਹਾਜ਼ ਨੇ, ਇਤਨੀ ਲੱਜਾ ਹੈ। ਇਹ ਲੱਜਾ ਵਾਲੇ ਨੇਤਰ ਵੱਖਰੇ ਹੁੰਦੇ, ਇੱਕ ਅੱਖਾਂ ਪਾੜ ਪਾੜ ਕੇ ਦੇਖਣਾ ਇੱਧਰ ਉੱਧਰ ਨੂੰ, ਉਹਨੂੰ ਲੱਜਾ ਵਾਲੇ ਨੇਤਰ ਨਹੀਂ ਕਹਿੰਦੇ। ਉਹ ਬੇਸ਼ਰਮੀ ਵਾਲੇ ਨੇਤਰ ਵੱਖਰੇ ਹੁੰਦੇ ਨੇ ਤੇ ਸ਼ਰਮ ਵਾਲੇ ਨੇਤਰ ਵੱਖਰੇ ਹੁੰਦੇ। ਕਹਿੰਦੇ ਅੱਖਾਂ ਦੀ ਸ਼ਰਮ ਮਾਰ ਗਈ, ਇਸ ਕਰਕੇ ਅੱਖਾਂ ਵਿੱਚ ਸ਼ਰਮ ਹੁੰਦੀ ਇੱਕ। ਸ਼ਰਮ ਖੰਡ ਉਪਾਸਨਾ ਕਾਂਡ ਵਾਲੇ ਮਹਾਤਮਾ ਦੀ ਜਿਹੜੀ ਬਾਣੀ ਹੁੰਦੀ ਹੈ ਨਾ, ਉਹ ਰੂਪ ਦਾ ਅਰਥ ਹੈ ਸਫਾਈ, ਸਫਾਈ ਵਾਲੀ ਹੋ ਜਾਂਦੀ ਹੈ। ਉਹ ਜਦ ਵੀ ਬੋਲਦੇ ਨੇ ਦੂਜੇ ਦੇ ਸਤਿਕਾਰ 'ਚ ਬੋਲਦੇ ਨੇ, ਉਹਨਾਂ ਦਾ ਮਨ ਅੰਦਰੋਂ ਬਾਹਰੋਂ ਇੱਕੋ ਜਿਹਾ ਹੁੰਦਾ। ਬ੍ਰਹਮ ਗਿਆਨੀਆਂ ਦੀ ਦੇਖੀ ਆਦਤ, ਆਪਾਂ ਤੇ ਜੇ ਇੰਨੀ ਉੱਚੀ ਪਦਵੀ ਤੇ ਊਂ ਸੰਸਾਰੀ ਤੌਰ ਤੇ ਆਪਾਂ ਤਾਂ ਦੂਜੇ ਨੂੰ ਬੁਲਾਈਏ ਨਾ, ਜੇ ਬੁਲਾਈਏ ਤਾਂ ਟੇਢਾ ਜਿਹਾ ਬੋਲੀਏ। ਬ੍ਰਹਮ ਗਿਆਨੀ ਕੀ ਕਹਿੰਦੇ ਨੇ, ਭਾਵੇਂ ਗੋਦੀ ਦਾ ਨਿਆਣਾ ਹੋਵੇ, ਭਾਈ ਇਹ ਭੁਝੰਗੀ ਸਾਹਿਬ ਕਿੱਥੋਂ ਆਏ ਨੇ, ਨਾਲ ਆਏ ਤੁਹਾਡੇ? ਬਹੁਤ ਮਿੱਠਾ, ਇੰਨੀ ਮਿੱਠੀ ਬੋਲੀ ਬੋਲਣਗੇ, ਹਰੇਕ ਨੂੰ ਸਤਿਕਾਰ, ਛੋਟੇ ਨੂੰ, ਵੱਡੇ ਨੂੰ, ਬਜ਼ੁਰਗ ਨੂੰ, ਹਰ ਇੱਕ ਨੂੰ ਇੰਨਾ ਪਿਆਰ ਭਾਵ ਦੇ ਨਾਲ ਬੋਲਣਾ। ਰੱਬ ਦੇ ਪਿਆਰੇ ਕਦੇ ਕੌੜਾ ਬੋਲਣਾ ਜਾਣਦੇ ਹੀ ਨਹੀਂ, ਉਹਨਾਂ ਦੇ ਅੰਦਰ ਕੁੜੱਤਣ ਹੁੰਦੀ ਹੀ ਨਹੀਂ, ਸਤਿਕਾਰ ਹੀ ਬੜਾ ਕਰਦੇ ਨੇ ਇੱਕ ਦੂਜੇ ਦਾ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਚੀਜ਼ ਦਿਖਾਈ ਸੀ ਨਾ, ਜਦੋਂ ਬਾਬਾ ਲਹਿਣਾ ਜੀ ਦੇ ਰੂਪ ਵਿੱਚ ਗੁਰੂ ਅੰਗਦ ਦੇਵ ਜੀ ਪਹਿਲੀ ਵਾਰ ਮਿਲੇ, ਘੋੜੀ ਤੇ ਚੜ੍ਹੇ ਹੋਏ ਨੇ। ਇਧਰੋਂ ਗੁਰੂ ਨਾਨਕ ਦੇਵ ਜੀ ਨੇ ਘਰਦਿਆਂ ਨੂੰ ਕਿਹਾ, ਘਰੇ ਸੰਗਤ ਨੂੰ, ਅਸੀਂ ਥੋੜ੍ਹਾ ਜਿਹਾ ਬਾਹਰ ਖੇਤਾਂ ਵੱਲ ਘੁੰਮ ਆਈਏ। ਬਹਾਨਾ ਜਿਹਾ ਕਰਕੇ ਬਾਹਰ ਚਲੇ ਗਏ। ਬਾਬਾ ਲਹਿਣਾ ਜੀ ਘੋੜੀ ਤੇ ਬੈਠੇ ਆ ਰਹੇ ਨੇ, ਰੁਕ ਗਏ। ਕਿਉਂ ਜੀ ਇੱਥੇ ਗੁਰੂ ਨਾਨਕ ਤਪਾ ਜੀ ਕਿੱਥੇ ਰਹਿੰਦੇ ਨੇ? ਗੁਰੂ ਨਾਨਕ ਸਾਹਿਬ ਕਹਿੰਦੇ ਆਓ ਜੀ, ਮੈਂ ਲੈ ਚੱਲਦਾ ਤੁਹਾਨੂੰ ਉਹਨਾਂ ਦੇ ਘਰੇ।
ਘੋੜੀ ਦੀ ਲਗਾਮ ਫੜ ਲਈ, ਆਪ ਅੱਗੇ ਅੱਗੇ ਤੁਰੇ ਗਏ ਤੇ ਬਾਬਾ ਲਹਿਣਾ ਜੀ ਘੋੜੀ ਤੇ ਬੈਠੇ। ਦੱਸਿਆ ਨਹੀਂ ਮੈਂ ਕੌਣ ਆ। ਸੋ ਉੱਥੇ ਜਾ ਕੇ ਇਸ਼ਾਰਾ ਕਰਤਾ, ਆਹ ਦੇਖੋ ਜੀ ਆਹ ਘਰ ਹੈ ਤੇ ਅੰਦਰ ਉਹ ਬੈਠੇ ਹੋਣਗੇ ਤੇ ਤੁਸੀਂ ਇੱਥੇ ਘੋੜੀ ਬੰਨ੍ਹ ਕੇ ਨਾ ਹੱਥ ਪੈਰ ਧੋ ਲਓ, ਪਾਣੀ ਲੈ ਲਓ ਖੂਹ ਤੋਂ। ਖੂਹ ਤੋਂ ਹੱਥ ਪੈਰ ਧੋਤੇ, ਕੱਪੜੇ ਕੁੱਪੜੇ ਉਦੋਂ ਗਰਦਾ ਬੜਾ ਹੋਈ, ਝਾੜ ਝੂੜ ਕੇ ਅੱਛੀ ਤਰ੍ਹਾਂ ਸੋਹਣੇ ਢੰਗ ਨਾਲ ਦਸਤਾਰੇ ਸੈੱਟ ਕੀਤੇ। ਆਪਣੇ ਅੰਦਰ ਨੂੰ ਜਦ ਪ੍ਰਵੇਸ਼, ਮਹਾਰਾਜ ਦੂਜੇ ਰਸਤੇ ਅੰਦਰ ਚਲੇ ਗਏ, ਜਾ ਕੇ ਬੈਠੇ ਨੇ। ਜਾਂ ਦੇਖਿਆ ਪਲੰਘ ਤੇ ਇਹ ਤਾਂ ਉਹੀ ਬੈਠੇ ਨੇ। ਬਹੁਤ ਮਨ ਨੂੰ ਪਛਤਾਵਾ ਹੋਇਆ, ਮੱਥਾ ਟੇਕ ਕੇ ਨਾਲੇ ਅੱਖਾਂ 'ਚ ਅੱਥਰੂ ਆ ਗਏ, ਮਹਾਰਾਜ ਤੁਸੀਂ ਇਹ ਕੀ ਕੀਤਾ? ਮੈਂ ਤਾਂ ਤੁਹਾਨੂੰ ਇੰਨੇ ਸਤਿਕਾਰ ਨਾਲ ਮਿਲਣਾ ਸੀ, ਤੁਸੀਂ ਘੋੜੀ ਤੇ ਲੈ ਕੇ ਆਏ, ਤੁਸੀਂ ਥੱਲੇ ਤੁਰ ਕੇ ਆਏ। ਮਹਾਰਾਜ ਸੱਚੇ ਪਾਤਸ਼ਾਹ ਨੇ ਗੱਲ ਚਿਤਾਰੀ ਨਹੀਂ। ਕਹਿਣ ਲੱਗੇ ਆਪਣਾ ਨਾਮ ਕੀ ਹੈ? ਕਹਿੰਦੇ ਮੇਰਾ ਨਾਮ ਜੀ ਲਹਿਣਾ। ਕਹਿੰਦੇ ਮੈਂ ਦੇਣਾ, ਤੂੰ ਲੈਣਾ ਮੈਂ ਦੇਣਾ। ਫਿਰ ਜਦ ਲੈਣ ਵਾਲਾ ਜਿਹੜਾ ਉਹ ਵੱਡਾ ਹੁੰਦਾ ਨਾ, ਇਸ ਕਰਕੇ ਤੁਹਾਨੂੰ ਘੋੜੀ ਤੇ ਬਿਠਾ ਕੇ ਲਿਆਏ ਆ ਅਸੀਂ। ਮਿਠਾਸ ਭਰੇ ਜਦ ਇੰਨੇ ਬਚਨ ਬੋਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਬਾਬਾ ਲਹਿਣਾ ਜੀ ਮੁੜ ਉੱਥੋਂ ਵਾਪਸੀ ਨਹੀਂ ਗਏ। ਨਾਲ ਦੇ ਨੇ ਕਹਿੰਦੇ ਜਾਓ ਬਈ, ਮੇਰੀ ਮੰਜ਼ਿਲ ਆ ਗਈ ਹੁਣ। ਸੋ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਸੰਸਾਰ ਦੇ ਅੰਦਰ ਜਿਹੜਾ ਚੰਗਾ ਬਣਨਾ ਨਾ, ਮਿੱਠੇ ਸੁਭਾਅ ਵਾਲਾ ਹੋਣਾ, ਇਹ ਬਹੁਤ ਵੱਡੀ ਚੀਜ਼ ਹੈ। ਹਮੂ ਮਰਦ ਬਾਇਦ ਸ਼ਬਦ ਸੁਖਨ ਵਰ, ਨ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਸੰਸਾਰ ਵਿੱਚ ਹਮੂ ਤੋਂ ਭਾਵ ਉਹ ਮਰਦ ਹੋਣਾ ਬਾਇਦ ਚਾਹੀਦਾ ਜੋ ਚੰਗਿਆਂ ਬਚਨਾਂ ਦੇ ਉਚਾਰਨ ਵਾਲਾ ਹੋਵੇ। ਅਜਿਹਾ ਮਨੁੱਖ ਨਹੀਂ ਹੋਣਾ ਚਾਹੀਦਾ ਜਿਹਦੇ ਪੇਟ ਵਿੱਚ ਹੋਰ ਗੱਲ ਹੋਵੇ ਤੇ ਮੂੰਹ ਦੇ ਵਿੱਚ ਗੱਲ ਹੋਰ ਹੋਵੇ। ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ, ਜੇ ਤੋ ਪ੍ਰਿਆ ਦੀ ਸਿੱਕ ਹਿਆਉ ਨਾ ਠਾਹੇ ਕਹੀਦਾ। ਸਰਮ ਖੰਡ ਕੀ ਬਾਣੀ ਰੂਪ, ਉਪਾਸਨਾ ਕਾਂਡ ਵਾਲੇ ਮਹਾਤਮਾ ਦੀ ਬਾਣੀ ਜਗਿਆਸੂ ਦੇ ਹਿਰਦੇ ਨੂੰ ਸਫਾਈ ਕਰਨ ਵਾਲੀ, ਰੂਪ ਸਰੂਪ ਦੀ ਪ੍ਰਾਪਤੀ ਕਰਨ ਵਾਲੀ। ਸ਼ਰਮ ਵਾਲਿਆਂ ਦੀ ਜਿਹੜੀ ਸੁੰਦਰ ਬਾਣੀ ਉਹ ਖੰਡ ਵਾਂਗ ਮਿੱਠੀ ਤੇ ਕਾਮ ਆਦਿਕਾਂ ਨੂੰ ਖੰਡਣ ਵਾਲੀ ਹੁੰਦੀ ਹੈ। ਬ੍ਰਹਮ ਗਿਆਨੀ ਵੀ ਜਦੋਂ ਬਚਨ ਬੋਲਦੇ ਨੇ, ਆਪਣੀ ਤਾਂ ਹੁਣ ਪਹਿਲਾਂ ਦੱਸਤੀ ਨਾ ਵੀ ਸਰਮ ਖੰਡ ਕੀ ਬਾਣੀ ਰੂਪ, ਸਰਮ ਖੰਡ ਵਾਲਿਆਂ ਦੀ ਬਾਣੀ ਸਫਾਈ ਵਾਲੀ ਹੁੰਦੀ ਹੈ। ਪਰ ਉਹਦਾ ਇੱਕ ਫਾਇਦਾ ਇਹ ਵੀ ਨਾਲ ਹੁੰਦਾ, ਹੁਣ ਉਹ ਕੀ ਕਰਦੇ ਨੇ, ਜਿਹਨੂੰ ਆਪ ਬਾਣੀ ਕੋਈ ਬਚਨ ਬੋਲਦੇ ਨੇ, ਜੇ ਕਥਾ ਵਿਚਾਰ ਕਰਦੇ ਨੇ, ਬ੍ਰਹਮ ਗਿਆਨੀ ਜੇ ਕੋਈ ਬਚਨ ਬੋਲਦੇ ਨੇ, ਦੂਜੇ ਦੇ ਹਿਰਦੇ ਨੂੰ ਵੀ ਆਪਣੀ ਬਾਣੀ ਦੇ ਰਾਹੀਂ ਬਚਨ ਬੋਲ ਕੇ ਰੂਪ ਤੋਂ ਭਾਵ ਸਫਾਈ ਦੇ ਦਿੰਦੇ ਨੇ, ਦੂਜੇ ਦਾ ਦਿਲ ਵੀ ਸਾਫ਼ ਕਰ ਦਿੰਦੇ ਨੇ। ਬਚਨ ਇੰਨੇ ਮਿੱਠੇ ਬੋਲਣੇ ਕਿ ਅਗਲੇ ਨੂੰ ਵੀ ਸ਼ਰਮ ਆ ਜਾਵੇ ਕਿ ਅਸੀਂ ਵੀ ਇੰਨਾ ਮਿੱਠਾ ਨਹੀਂ ਬੋਲਦੇ। ਸੋ ਇਸ ਤਰੀਕੇ ਨਾਲ ਆਪਣੇ ਦਿਲ ਦੀ ਸਫਾਈ ਤਾਂ ਹੁੰਦੀ ਹੁੰਦੀ ਹੈ, ਦੂਜਿਆਂ ਦੀ ਸਫਾਈ ਵੀ ਦਿਲ ਦੀ ਨਾਲ ਕਰ ਦੇਣੀ। ਤਿੱਥੈ ਘਾੜਤ ਘੜੀਐ ਬਹੁਤ ਅਨੂਪ, ਕਹਿੰਦੇ ਜਿੱਥੇ ਉਪਾਸਨਾ ਵਾਲੇ ਮਹਾਤਮਾ ਰਹਿੰਦੇ ਨੇ ਜਿਸ ਜਗ੍ਹਾ ਬਹੁਤ ਸੋਹਣੀ ਸ਼ੁਭ ਗੁਣਾਂ ਦੀ ਘਾੜਤ ਘੜੀ ਜਾਂਦੀ ਹੈ, ਅਰਥਾਤ ਮਹਾਤਮਾ ਦੀ ਸ਼ੁਭ ਸਿੱਖਿਆ ਦੁਆਰਾ ਜਿਹੜੀ ਆਸੁਰੀ ਸੰਪਦਾ ਨੂੰ ਤਿਆਗ ਕੇ ਜਿਹੜੇ ਜਗਿਆਸੂ ਹੁੰਦੇ ਨੇ, ਉਹਨਾਂ ਦੇ ਵੀ ਸੁੰਦਰ ਰਹਿਣੀ ਬਹਿਣੀ ਵਾਲਾ ਜੀਵਨ ਬਣ ਜਾਂਦਾ, ਕਿਉਂਕਿ ਉਹ ਮਹਾਤਮਾ ਦਾ ਅਸਰ ਹੀ ਇੰਨਾ ਸੋਹਣਾ ਪੈਂਦਾ ਉਹਨਾਂ ਦੇ ਉੱਤੇ। ਜਦ ਆਪ ਉੱਠਣਾ, ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦੋ ਵਜੇ ਤੋਂ ਪਹਿਲਾਂ ਹੀ ਉੱਠ ਜਾਂਦੇ ਸੀ, ਨਿਤਨੇਮ ਕਰਨਾ, ਫਿਰ ਸਿੰਘਾਂ ਦੇ ਵਿੱਚ ਘੁੰਮਦੇ ਫਿਰਨਾ। ਕਦੇ ਕਦੇ ਹੁੰਦਾ ਸੀ ਗੇੜਾ ਲਾਉਣ ਜਾਣਾ। ਦੱਸਦੇ ਨੇ ਮਹਾਂਪੁਰਸ਼, ਜੇ ਉਹਨਾਂ ਨੇ ਦੇਖਿਆ ਕੋਈ ਤਿੰਨ ਸਾਢੇ ਤਿੰਨ ਵਜੇ ਸਿੰਘ ਇਸ਼ਨਾਨ ਕਰਕੇ ਆ ਰਿਹਾ, ਕਛਹਿਰਾ ਸੁੱਕਣਾ ਪਾ ਰਿਹਾ, ਉਹਦੇ ਕੋਲ ਖੜ ਕੇ ਕਹਿਣਾ, ਭਾਈ ਸਿੰਘਾ ਆਪਣੀ ਭਾਈ ਨਿਭਣੀ ਨਹੀਂ, ਤੂੰ ਆਪਣੇ ਕੱਪੜੇ ਲੀੜੇ ਚੱਕ ਤੇ ਤੂੰ ਪਿੰਡ ਚਲਿਆ ਜਾ ਭਾਈ, ਜੇ ਆਰਾਮ ਕਰਨਾ ਆਪਣੇ ਘਰੇ ਜਾਓ, ਬੇਸ਼ੱਕ ਛੇ ਵਜੇ ਉੱਠਿਓ, ਸਾਨੂੰ ਕੋਈ ਉਹਨਾਂ ਦਿੱਕਤ ਨਹੀਂ, ਜੇ ਮੇਰੇ ਕੋਲ ਰਹਿਣਾ ਤਾਂ ਦੋ ਵਜੇ ਉੱਠਣਾ ਪਵੇਗਾ ਭਾਈ, ਇੰਨੇ ਤੱਕ ਤਾਂ ਪੰਜ ਬਾਣੀ ਤੂੰ ਪੜ੍ਹ ਵੀ ਲੈਣੀ ਸੀ ਤੇ ਹੁਣ ਤੂੰ ਇਸ਼ਨਾਨ ਕਰਕੇ ਆ ਰਿਹਾ। ਉਸ ਉਸੇ ਟਾਈਮ ਟਰੰਕ ਚਕਾ ਕੇ ਜਥੇ 'ਚ ਤੋਰ ਦਿੰਦੇ ਸੀ ਬੰਦੇ ਨੂੰ, ਤੂੰ ਚਲਿਆ ਜਾ ਬਸ ਹੁਣ ਤੂੰ ਅੱਜ ਕਿਉਂਕਿ ਲੇਟ ਨਹਾਤਾ। ਉਹਨਾਂ ਦੀ ਸਖਤੀ ਬਹੁਤ ਜ਼ਿਆਦਾ ਸੀ। ਤੇ ਜਦੋਂ ਆਪ ਉਹਨਾਂ ਨੇ ਦਸਤਾਰ ਦਿੱਤੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੂੰ ਪਟਨਾ ਸਾਹਿਬ, ਕਹਿਣ ਲੱਗੇ ਭਾਈ ਕਰਤਾਰ ਸਿੰਘ ਹੁਣ ਜਗਿਆਸੂ ਘੱਟ ਹੀ ਆਉਣਗੇ, ਚਾਰ ਕੁ ਵਜੇ ਹੀ ਉਠਾਇਆ ਕਰਿਓ ਹੁਣ ਸਿੰਘਾਂ ਨੂੰ, ਹੁਣ ਦੋ ਵਜੇ ਵਾਲੇ ਨਹੀਂ ਆਇਆ ਕਰਨਗੇ। ਚਾਰ ਵਜੇ ਦਾ ਫਿਰ ਸਮਾਂ ਉਹਨਾਂ ਨੇ ਕੀਤਾ ਆ ਕੇ। ਇਸ ਕਰਕੇ ਸਮੇਂ ਵਿੱਚ ਜਗਿਆਸੂਆਂ ਦੀ ਘਾਟ ਵੀ ਹੈ, ਹੁਣ ਵੀ ਘਾਟ ਪੈਂਦੀ ਜਾਂਦੀ ਹੈ। ਹੁਣ ਜਗਿਆਸੂ ਤਾਂ ਕਿਤੇ ਦੂਰ ਦੀ ਗੱਲ, ਨਾਸਤਿਕਤਾ ਹੀ ਇੰਨੀ ਜ਼ਿਆਦਾ ਫੈਲ ਗਈ ਵੀ ਆਪਣੇ ਪਿਓ ਤੇ ਹੀ ਕਿੰਤੂ ਕਰੀ ਜਾਂਦੇ ਨੇ। ਜੋ ਦਸਵੇਂ ਪਾਤਸ਼ਾਹ ਤੇ, ਜੋ ਪਹਿਲੇ ਪਾਤਸ਼ਾਹ ਤੇ, ਜੋ ਗੁਰੂ ਗ੍ਰੰਥ ਸਾਹਿਬ ਤੇ, ਜੋ ਗੁਰਾਂ ਦੀ ਬਾਣੀ ਤੇ ਲੱਗੇ ਨੇ, ਜਿਤਨਾ ਵੀ ਕੁਝ ਕੀਤਾ ਉਹਦੇ ਤੇ ਸਾਰੀ ਤੇ ਹੀ ਕਿੰਤੂ ਹੋ ਗਿਆ। ਮਹਾਰਾਜ ਤੇ ਨਹੀਂ ਕੀਤਾ, ਗੁਰੂ ਗ੍ਰੰਥ ਸਾਹਿਬ ਤੇ ਵੀ ਕਿੰਤੂ ਹੈ, ਦਸਮ ਤੇ ਵੀ ਕਿੰਤੂ ਹੈ। ਭਾਈ ਗੁਰਦਾਸ ਦੀਆਂ ਵਾਰਾਂ ਨੂੰ ਕਹਿੰਦੇ ਇਹ ਲੱਗਦੀਆਂ ਹੀ ਨਹੀਂ, ਕਹਿੰਦੇ ਇਹ ਪੜ੍ਹਨੀਆਂ ਨਹੀਂ ਚਾਹੀਦੀਆਂ, ਕੰਮ ਹੀ ਮੁਕਾਇਆ। ਜਿਹੜੀ ਕਥਾ ਸ਼ਾਮ ਨੂੰ ਆਪਾਂ ਕਰਦੇ ਹਾਂ ਗੁਰੂ ਨਾਨਕ ਪ੍ਰਕਾਸ਼, ਸੂਰਜ ਪ੍ਰਕਾਸ਼, ਕਹਿੰਦੇ ਗੁਰਦੁਆਰਿਆਂ ਚੋਂ ਬੰਦ ਕਰ ਦੇਣੀ ਚਾਹੀਦੀ, ਇਹਦੀ ਕੋਈ ਫਾਇਦਾ ਨਹੀਂ ਇਹਦਾ। ਇਸ ਤਰੀਕੇ ਨਾਲ ਜਿਹੜੇ ਫਿਰ ਮੇਰੇ ਮਨ 'ਚ ਆਉਣ ਵਿਚਾਰ ਆਉਂਦੀ ਆ ਵੀ ਅਸਲ ਵਿੱਚ ਜਿਹੜਾ ਗੁਰੂ ਸਾਹਿਬ ਦੇ ਉੱਤੇ ਕਿਸੇ ਵੀ ਬਾਣੀ ਤੇ ਕਿੰਤੂ ਕਰਦਾ ਹੈ, ਮੈਂ ਕਹਿੰਦਾ ਸਿੱਖੀ ਚੋਂ ਹੀ ਖਾਰਜ ਆ ਉਹ, ਹੈ ਸਿੱਖ ਹੀ ਨਹੀਂ ਮੰਨਦਾ ਉਹਨੂੰ ਜਿਹੜਾ ਗੁਰੂ ਸਾਹਿਬ ਤੇ ਕਿੰਤੂ ਕਰੇ। ਉਹ ਪਿਓ ਦਾ ਪੁੱਤ ਤਾਂ ਹੈ ਜੇ ਪਿਓ ਦੀ ਇੱਜ਼ਤ ਕਰੇ, ਜੇ ਆਪਣੇ ਪਿਤਾ ਦਾ ਹੀ ਨਿਰਾਦਰ ਕਰੀ ਜਾਂਦਾ ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਤਾਂ ਫਿਰ ਬਾਹਰ ਹੀ ਕਰਨਾ ਚਾਹੀਦਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ, ਉਹਨਾਂ ਰੱਬ ਦੇ ਪਿਆਰਿਆਂ ਦੀਆਂ, ਉਪਾਸਨਾ ਕਾਣ ਵਾਲਿਆਂ ਦੀਆਂ, ਮਹਾਤਮਾ ਦੀਆਂ ਸੁਭਾਵਿਕ ਗੱਲਾਂ, ਕਥਾ ਵਾਰਤਾ ਰੂਪ ਗੱਲਾਂ, ਭਜਨ ਸਿਮਰ ਰੂਪ ਗੱਲਾਂ ਕਹੀਆਂ ਨਹੀਂ ਜਾ ਸਕਦੀਆਂ, ਉਹਨਾਂ ਦੀਆਂ ਗੱਲਾਂ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਤੇ ਜੇ ਕੋਈ ਕਹੇ ਵੀ ਮੈਂ ਕਹਿ ਸਕਦਾ, ਜੇ ਕੋਈ ਕਹੈ ਪਿੱਛੇ ਪਛਤਾਏ, ਜੇ ਕੋਈ ਕਹੇ ਕਿ ਮੈਂ ਉਹਨਾਂ ਦੀ ਅਵਸਥਾ ਨੂੰ ਕਹਿ ਸਕਦਾ, ਜਿਹੜਾ ਕੋਈ ਕਹਿੰਦਾ ਕਿ ਮੈਂ ਉਹਨਾਂ ਦੀਆਂ ਗੱਲਾਂ ਕਹਿ ਸਕਦਾ, ਉਹ ਪਿੱਛੋਂ ਪਸ਼ਚਾਤਾਪ ਹੀ ਕਰਨਾ ਪੈਂਦਾ, ਕਿਉਂਕਿ ਪੂਰੀਆਂ ਗੱਲਾਂ ਬ੍ਰਹਮ ਗਿਆਨੀ ਕੋਈ ਕਹਿ ਨਹੀਂ ਸਕਦਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋਈ ਕਹੇ ਪਿੱਛੇ ਪਛਤਾਏ। ਪਹਿਲਾਂ ਵੀ ਲਿਖਿਆ ਮਹਾਰਾਜ ਨੇ ਬਚਨ। ਇਸ ਕਰਕੇ ਬ੍ਰਹਮ ਗਿਆਨ ਦੇ ਵਿੱਚ ਜਦੋਂ ਚਲਿਆ ਜਾਂਦਾ, ਉਹ ਬਹੁਤ ਉੱਚਾ ਚਲਿਆ ਜਾਣ ਕਰਕੇ ਆਪਣੀ ਤੁੱਛ ਜੀ ਬੁੱਧੀ ਉਹਦੇ ਤੱਕ ਨਹੀਂ ਜਾ ਸਕਦੀ। ਬੜੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਬ੍ਰਹਮ ਗਿਆਨ ਦੀ ਕਿਰਿਆ ਸਾਰੀ ਗੁਪਤ ਰੂਪ ਵਿੱਚ ਹੀ ਹੁੰਦੀ ਹੈ। ਇਸ ਕਰਕੇ ਉਹ ਸਾਰੀ ਕਿਰਿਆ ਨੂੰ ਕੋਈ ਕਹਿ ਨਹੀਂ ਸਕਦਾ। ਬ੍ਰਹਮ ਗਿਆਨੀ ਜੇ ਬੈਠਾ ਅੱਖਾਂ ਬੰਦ ਕਰਕੇ, ਕੋਈ ਕਹੂ ਪਤਾ ਨਹੀਂ ਸੌਂ ਹੀ ਰਿਹਾ, ਕੋਈ ਕਹੂਗਾ ਵੀ ਇਹ ਲੰਮੇ ਹੀ ਪਏ ਰਹਿੰਦੇ ਨੇ। ਉਹ ਤਾਂ ਲੰਮੇ ਪਏ ਵੀ ਕਈ ਕੁਛ ਕਰੀ ਜਾਂਦੇ ਨੇ, ਤਾਂ ਬੈਠੇ ਵੀ, ਖੜੇ ਵੀ, ਸਭ ਕੁਛ ਕਰੀ ਜਾਂਦੇ ਨੇ। ਬਹੁਤ ਕਿਰਿਆ ਹੁੰਦੀ ਅੰਦਰਲੀ ਉਹਨਾਂ ਦੀ। ਵਿਸਥਾਰ ਸਹਿਤ ਤਾਂ ਆਪਾਂ ਕੀ ਦੱਸ ਸਕਦੇ ਕਿਸੇ ਨੂੰ, ਕਿਉਂਕਿ ਅਵਸਥਾ ਹੀ ਨਹੀਂ ਹੋਈ ਜੀ ਕਿਸੇ ਦੀ। ਜੇ ਹੈ ਵੀ ਤਾਂ ਉਹ ਗੁਪਤ ਨੇ, ਉਹਨਾਂ ਨੂੰ ਸਾਰਾ ਪਤਾ ਹੀ ਹੈ। ਹੁਣ ਕਹਿੰਦੇ ਜਿਹੜਾ ਕੋਈ ਸ਼ਰਧਾ ਧਾਰ ਕੇ ਉਹਨਾਂ ਦੀ ਗੱਲਾਂ ਕਹਿੰਦਾ ਹੈ, ਉਹਨੂੰ ਤਾਂ ਫਲ ਮਿਲਦਾ ਹੋਣਾ। ਨਿਸ਼ਰਧਕ ਪੁਣੇ ਵਾਲੇ ਤਾਂ ਚਲੋ ਨਿੰਦਾ ਕਰਦੇ ਨੇ। ਕਹਿੰਦੇ ਜੇ ਕੋ ਕਹੈ ਪਿੱਛੇ ਪਛਤਾਏ, ਜਿਹੜਾ ਕੋਈ ਸ਼ਰਧਾਲੂ ਜਗਿਆਸੂ ਉਹਨਾਂ ਦੀਆਂ ਗੱਲਾਂ ਪ੍ਰੇਮ ਨਾਲ ਕਰਦਾ ਹੈ, ਉਹਦਾ ਜਨਮ ਮਰਨ ਰੂਪ ਪਸ਼ਚਾਤਾਪ ਪਿੱਛੇ ਪੈ ਜਾਂਦਾ, ਭਾਵ ਖਤਮ ਹੋ ਜਾਂਦਾ। ਸ਼ਰਧਾ ਨਾਲ ਕਰਨ ਵਾਲਿਆਂ ਨੂੰ ਹੋਰ ਫਲ ਹੈ। ਸੋ ਜਿਵੇਂ ਇੱਕ ਵਾਰ ਮਹਾਂਪੁਰਖਾਂ ਦੀ ਸੇਵਾ ਕਰ ਰਹੇ ਸੀ ਰਾਮਪੁਰ ਖੇੜੇ, ਬਾਬਾ ਕਰਤਾਰ ਸਿੰਘ ਜੀ ਖਾਲਸਾ ਦੁਪਹਿਰ ਦੇ ਸਮੇਂ ਕੋਲ ਬੈਠੇ। ਅਸੀਂ ਕਿਹਾ ਵੀ ਜਿਹੜੇ ਸੰਤਾਂ ਮਹਾਤਮਾ ਦੀ ਨਿੰਦਾ ਕਰਦੇ ਨੇ, ਕੋਈ ਉਸਤਤ ਕਰੀ ਜਾਂਦਾ, ਫਿਰ ਤੁਸੀਂ ਅੱਜ ਕਥਾ 'ਚ ਕਿਹਾ ਸੀ ਕਿ ਬ੍ਰਹਮ ਗਿਆਨੀ ਨੂੰ ਕੋਈ ਪੁੰਨ ਨਹੀਂ ਲੱਗਦਾ, ਕੋਈ ਪਾਪ ਨਹੀਂ ਲੱਗਦਾ, ਦੋਨੋਂ ਨਹੀਂ ਲੱਗਦੇ। ਜੇ ਪੈਰ ਥੱਲੇ ਆ ਕੇ ਕੀੜਾ ਆਦਿਕ ਮਰ ਗਿਆ, ਉਹਨੂੰ ਪਾਪ ਨਹੀਂ ਲੱਗਦਾ, ਤੇ ਜਿਹੜੇ ਉਹ ਕੋਈ ਜੱਗ ਆਦਿਕ ਕਰਦੇ ਨੇ, ਲੰਗਰ ਕਰਦੇ ਨੇ, ਹੋਰ ਕਰਦੇ ਨੇ, ਉਹਦਾ ਉਹਨਾਂ ਨੂੰ ਪੁੰਨ ਨਹੀਂ ਲੱਗਦਾ। ਫਿਰ ਉਹ ਪੁੰਨ ਪਾਪ ਕਿੱਧਰ ਜਾਂਦੇ ਨੇ? ਮਹਾਂਪੁਰਸ਼ ਕਹਿਣ ਲੱਗੇ ਜਿਹੜਾ ਉਹਨਾਂ ਦੀ ਸੇਵਾ ਕਰਦਾ ਸ਼ਰਧਾ ਪੂਰਵਕ, ਪੁੰਨ ਤਾਂ ਉਹਨੂੰ ਜਾ ਮਿਲਦੇ ਨੇ। ਜਿਹੜਾ ਉਹਨਾਂ ਦੀ ਨਿੰਦਾ ਕਰਦਾ, ਉਹ ਜਿਹੜੇ ਪਾਪ ਹੁੰਦੇ ਨੇ ਉਹਨਾਂ ਕੋਲੋਂ, ਉਹ ਪਾਪ ਉਹ ਨਿੰਦਾ ਵਾਲੇ ਨੂੰ ਜਾ ਲੱਗਦੇ ਨੇ। ਕਹਿੰਦੇ ਉਹ ਆਪ ਫੇਰ ਨਿਰਲੇਪ ਰਹਿ ਜਾਂਦਾ ਨਾਮ ਜਪਣ ਕਰਕੇ। ਤਿੱਥਾ ਘੜੀਆ ਸੁਰਤ ਮਤ ਮਨ ਬੁੱਧ, ਜਿਸ ਜਗ੍ਹਾ ਉਹ ਉਪਾਸਨਾ ਕਾਣ ਵਾਲੇ ਮਹਾਤਮਾ ਰਹਿੰਦੇ ਨਾ, ਉਹ ਜਗ੍ਹਾ ਦੇ ਉੱਤੇ ਸੁਰਤ, ਜਿਹੜੀ ਸਾਡੀ ਸੁਰਤੀ ਹੁੰਦੀ ਹੈ, ਸੋ ਇਸ ਤਰੀਕੇ ਨਾਲ ਸਾਡੀ ਜਿਹੜੀ ਸੁਰਤ ਹੈ ਨਾ, ਅਥਵਾ ਸੁਰਤ ਤੋਂ ਭਾਵ ਵੇਦ ਦੇ ਮਤ ਸਿਧਾਂਤ ਦੇ ਮਨ ਮੰਨਣ ਕਰਨ ਵਾਲੀ ਬੁੱਧੀ ਜਿਹੜੀ ਘੜੀ ਜਾਂਦੀ ਹੈ। ਵੇਦ ਦਾ ਅਰਥ ਗਿਆਨ ਵੀ ਹੁੰਦਾ, ਗਿਆਨ ਦੇ ਮੰਨਣ ਕਰਨ ਵਾਲੀ ਸੁਰਤ ਘੜੀ ਜਾਂਦੀ ਹੈ। ਉਹ ਜਗ੍ਹਾ ਤੇ ਸੁਰਤ ਤੋਂ ਭਾਵ ਜਿਵੇਂ ਹੁੰਦਾ ਚਿੱਤ, ਸਾਡਾ ਅੰਦਰਲਾ ਚਿੱਤ ਹੈ, ਚਿੱਤ ਤੋਂ ਭਾਵ ਮਤ। ਸੋ ਇਸ ਤਰ੍ਹਾਂ ਮਦ ਭਾਵ ਜਿਹੜਾ ਹੰਕਾਰ ਹੈ, ਤੇ ਦੇ ਵਿੱਚੋਂ ਮਤ ਦੇ ਵਿੱਚੋਂ ਹੰਕਾਰ ਦੂਰ ਹੋ ਜਾਂਦਾ ਉਹਨਾਂ ਦੇ। ਮਨ ਅਤੇ ਬੁੱਧੀ ਵਿੱਚ ਚਤੁਸ਼ਟੇ ਅੰਤঃਕਰਨ ਜਿਹੜਾ ਹੈ, ਇਹਦੀ ਸ਼ੁੱਧੀ ਘੜੀ ਜਾਂਦੀ ਹੈ। ਅੰਤਸ਼ਕਰਨ ਮਨ, ਬੁੱਧ, ਚਿੱਤ, ਹੰਕਾਰ, ਚਾਰ ਚੀਜ਼ਾਂ ਦਾ ਹੁੰਦਾ ਅੰਤਸ਼ਕਰਨ। ਇਸ ਕਰਕੇ ਮਨ, ਬੁੱਧ, ਚਿੱਤ, ਹੰਕਾਰ ਘੜਿਆ ਜਾਂਦਾ ਉਹਨਾਂ ਦਾ, ਰੱਬ ਦੇ ਪਿਆਰਿਆਂ ਦਾ। ਮਨ ਦੇ ਸੰਕਲਪਾਂ ਵਿਕਲਪਾਂ ਦੀ ਨਿਵਰਤੀ ਅਤੇ ਆਤਮ ਵਿਸ਼ੈਣੀ ਬੁੱਧੀ, ਇਹ ਸਾਰੇ ਸ਼ੁਭ ਗੁਣਾਂ ਦੀ ਘਾੜਤ ਘੜੀ ਜਾਂਦੀ ਉਹਨਾਂ ਦੇ ਹਿਰਦੇ ਦੇ ਅੰਦਰ। ਕਿਉਂਕਿ ਆਪਾਂ ਤੇ ਆਮ ਸੁਣਦੇ ਹਾਂ ਸਾਇੰਸਦਾਨ ਚੰਦਰਮਾ ਤੇ ਚਲੇ ਗਏ, ਮੰਗਲ ਤਾਰੇ ਤੇ ਚਲੇ ਗਏ, ਉਹ ਚਲੇ ਗਏ, ਭਾਵੇਂ ਸੱਤਵੇਂ ਆਕਾਸ਼ ਚਲੇ ਜਾਓ, ਪਰ ਅੰਦਰ ਨੂੰ ਜਾਣਾ ਬਹੁਤ ਜ਼ਰੂਰੀ ਹੈ। ਮਨ ਦੀ ਖੋਜ ਕਰਨੀ ਬਹੁਤ ਜ਼ਰੂਰਤ ਹੈ, ਕਿਉਂਕਿ ਮਨ ਦੇ ਅੰਦਰ ਨੂੰ ਜੇ ਆਪਾਂ ਜਾਵਾਂਗੇ ਨਾ, ਉਹ ਜ਼ਿਆਦਾ ਵਧੀਆ ਯਾਤਰਾ ਹੈ। ਅੰਦਰਲੀ ਖੋਜ ਆ ਗੁਰਬਾਣੀ ਨਾਲ ਗੁਰੂ ਨਾਨਕ ਦੇਵ ਜੀ ਆਪਾਂ ਨੂੰ ਬਖਸ਼ਿਸ਼ ਕਰ ਹੀ ਰਹੇ ਨੇ, ਅੰਦਰ ਦੀ ਖੋਜ ਕਰੋ। ਤਿੱਥੈ ਘੜੀਐ ਸੁਰਾ ਸਿੱਧਾ ਕੀ ਸੁਧ। ਉਹਨਾਂ ਉਪਾਸਨਾ ਕਰਨ ਵਾਲੇ ਮਹਾਤਮਾ ਕੋਲ ਨਾ ਸੁਰਾ ਤੋਂ ਭਾਵ ਦੇਵਤਿਆਂ ਤੇ ਸਿੱਧਾਂ ਦੀ ਸੁੱਧ ਤੋਂ ਭਾਵ ਖਬਰ ਘੜੀ ਜਾਂਦੀ। ਇਹ ਗੱਲ ਦਾ ਪਤਾ ਲੱਗ ਜਾਂਦਾ ਕਿ ਫਲਾਨੇ ਕਰਮਾਂ ਕਰਕੇ ਦੇਵ ਪਦਵੀ ਮਿਲਦੀ ਹੈ, ਫਲਾਨੇ ਕਰਮਾਂ ਕਰਕੇ ਸਿੱਧ ਦੀ ਪਦਵੀ ਮਿਲਦੀ ਹੈ। ਸੋ ਉਸ ਜਗ੍ਹਾ ਦੇਵਤਿਆਂ ਤੇ ਸਿੱਧਾਂ ਦੀ ਖਬਰ ਭਾਵ ਸਾਰੇ ਸੰਸਾਰ ਦੀ ਅੰਤਰਜਾਮਤਾ ਪ੍ਰਾਪਤ ਹੋ ਜਾਂਦੀ ਉਸ ਅਵਸਥਾ ਵਿੱਚ ਜਾ ਕੇ। ਫਿਰ ਉਹ ਜਗ੍ਹਾ ਦੇਵਤਿਆਂ ਤੇ ਸਿੱਧਾਂ ਦੀ ਜੋ ਸ਼ੁੱਧ ਪਵਿੱਤਰਤਾ ਉਹ ਘੜੀਆ ਤੋਂ ਭਾਵ ਪ੍ਰਾਪਤ ਹੋ ਜਾਂਦੀ ਹੈ। ਇਹ ਤਾਂ ਥੱਲੇ ਦੀਆਂ ਗੱਲਾਂ ਰਹਿ ਜਾਂਦੀਆਂ ਸਾਰੀਆਂ, ਕਿਉਂਕਿ ਜਿੱਥੇ ਅਸਲ ਵਿੱਚ ਨਾਮ ਹਿਰਦੇ 'ਚ ਆ ਜਾਂਦਾ, ਇੱਕ ਓੰਕਾਰ ਦਾ ਵਾਸਾ ਹੋ ਗਿਆ ਅੰਦਰ। ਜਿਸ ਹਿਰਦੇ 'ਚ ਨਾਮ ਦਾ ਵਾਸਾ, ਉਹਦਾ ਅਤੇ ਪ੍ਰਮਾਤਮਾ ਦਾ ਆਪਸ ਵਿੱਚ ਕੋਈ ਫਰਕ ਹੀ ਨਹੀਂ ਹੁੰਦਾ, ਸਿਰਫ ਇੱਕ ਸਰੀਰ ਹੀ ਦੇਖਣ ਨੂੰ ਲੱਗਦਾ। ਦੱਖਣੀ ਓੰਕਾਰ 'ਚ ਮਹਾਰਾਜ ਨੇ ਉਹਨੂੰ ਲਿਖਿਆ ਦੇਹੀ ਵਾਲਾ ਪ੍ਰਮਾਤਮਾ, ਉਹ ਦੇਹੀ ਵਾਲਾ ਰੱਬ ਬਣ ਜਾਂਦਾ। ਉਹਦੇ ਹਿਰਦੇ ਜਿੱਥੇ ਇੱਕ ਓੰਕਾਰ ਦਾ ਵਾਸਾ ਹੈ, ਸਾਰੀਆਂ ਸ਼ਕਤੀਆਂ ਦਾ ਹੀ ਮਾਲਕ ਪ੍ਰਮਾਤਮਾ ਦੇ ਵਿੱਚ ਲੀਨ ਹੋਣ ਕਰਕੇ ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ ਬਣ ਜਾਂਦਾ। ਕਹਿੰਦੇ ਨੇ ਉਸ ਜਗ੍ਹਾ ਦੇ ਉੱਤੇ ਭਜਨ ਸਿਮਰਨ ਦੁਆਰਾ ਪਵਿੱਤਰਤਾ ਘੜੀ ਜਾਂਦੀ ਹੈ। ਉਹਦੇ ਮੁਕਾਬਲੇ ਵਿੱਚ ਦੇਵਤਿਆਂ ਤੇ ਸਿੱਧਾਂ ਦੀ ਪਵਿੱਤਰਤਾ ਵੀ ਕੀ ਚੀਜ਼ ਹੈ? ਤੁੱਛ, ਕੋਈ ਖਾਸ ਗੱਲ ਨਹੀਂ ਹੈ ਉਹਨਾਂ ਦੀ। ਉਹ ਤਾਂ ਵਿਚਾਰੇ ਆਪ ਹੱਥ ਜੋੜ ਕੇ ਖੜੇ ਹੁੰਦੇ ਨੇ। ਜਿੱਥੇ ਨਾਮ ਦੀ ਵਾਸਾ ਹਿਰਦੇ 'ਚ, ਵਾਹਿਗੁਰੂ ਦੀ ਕਿਰਪਾ ਨਾਲ ਜਿੱਥੇ ਨਾਮ ਦਾ ਵਾਸਾ ਹੈ, ਹੁਣ ਜਿਨ੍ਹਾਂ ਦੇ ਨਾਮ ਦਾ ਵਾਸਾ ਹੋ ਜਾਂਦਾ, ਕਈਆਂ ਨੂੰ ਇਹਨਾਂ ਅਵਸਥਾਵਾਂ ਦਾ ਪਤਾ ਨਹੀਂ ਹੁੰਦਾ, ਉਹ ਫਿਰ ਕਈ ਪ੍ਰਸ਼ਨ ਆ ਕੇ ਪੁੱਛਦੇ ਨੇ। ਫਿਰ ਉਹਨੂੰ ਦੱਸੀਦਾ ਵੀ ਆਹ ਗੱਲ ਏਦਾਂ ਕਰ ਲਓ, ਆਹ ਗੱਲ ਏਦਾਂ ਕਰ ਲਓ। ਜਿਵੇਂ ਮਿਸਾਲ ਵਜੋਂ ਜਿਹਦੇ ਹਿਰਦੇ 'ਚ ਨਾਮ ਦਾ ਵਾਸਾ, ਉਹਦੇ ਕੋਲ ਤੜਕੇ ਹੀ ਲਾਈਨਾਂ ਲੱਗ ਜਾਂਦੀਆਂ ਗੁਪਤ ਰੂਹਾਂ ਦੀਆਂ, ਸਾਰੇ ਹੀ ਦੇਵਤੇ ਆ ਕੇ ਖੜੇ ਰਹਿੰਦੇ। ਇੱਕ ਬੰਦਾ ਕਹਿੰਦਾ ਉਹ ਖੜੇ ਹੀ ਨੇ, ਜਾਂਦੇ ਹੀ ਨਹੀਂ ਇਹ ਫੋਨ ਤੇ ਕਹਿੰਦਾ। ਮੈਂ ਕਿਹਾ ਉਹ ਤੈਨੂੰ ਹੱਥ ਜੋੜਦੇ ਹੋਣੇ ਆ? ਕਹਿੰਦਾ ਹਾਂ। ਮੈਂ ਤੂੰ ਵੀ ਜੋੜ ਦੇ। ਉਹ ਫਿਰ ਸਿਰਫ ਨਮਸਕਾਰ ਦਾ ਜਵਾਬ ਹੀ ਲੈਣਾ ਉਹਨਾਂ ਨੇ। ਜਦ ਕਹਿੰਦਾ ਜੋੜੇ ਹੱਥ, ਕਹਿੰਦਾ ਸਾਰੇ ਹੁਣ ਚਲੇ ਗਏ। ਉਹ ਕਹਿੰਦਾ ਰੋਜ਼ ਹੀ ਆ ਜਾਂਦੇ ਨੇ, ਤੈਨੂੰ ਕੀ ਕਹਿੰਦੇ, ਦਰਸ਼ਨ ਕਰਨ ਆਉਂਦੇ, ਕਰੀ ਜਾਣ ਦੇ। ਤੇਰੇ ਅੰਦਰ ਇੱਕ ਓੰਕਾਰ ਦਾ ਵਾਸਾ ਹੋਣ ਕਰਕੇ ਉਹ ਦੇਵਤੇ ਸਾਰੇ ਹੀ ਨਮਸਕਾਰ ਕਰਦੇ ਨੇ ਉੱਥੇ ਆ ਕੇ। ਉਹਨਾਂ ਨੂੰ ਕਰਨੀ ਹੀ ਪੈਂਦੀ ਹੈ ਕਿ ਉਹ ਹੋਰ ਕਿੱਥੇ ਜਾਣਗੇ ਉਹ। ਜਿੱਥੇ ਵੀ ਇੱਕ ਓੰਕਾਰ ਦਾ ਵਾਸਾ ਹੈ, ਇੱਕ ਓੰਕਾਰ ਸਾਡਾ ਮੂਲ ਹੈ ਨਾ ਸਾਰਿਆਂ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਓੰਕਾਰ ਆਪ ਨੇ, ਅੱਗੇ ਸਾਰਾ ਵਿਸਥਾਰ ਹੈ ਉਹਨਾਂ ਦਾ। ਇਸ ਕਰਕੇ ਇੱਕ ਓੰਕਾਰ ਜਿੱਥੇ ਹਿਰਦੇ 'ਚ ਵਸ ਗਿਆ, ਜਿੱਥੇ ਮਹਾਰਾਜ ਨੇ ਇੱਕ ਓੰਕਾਰ ਵੈਸੇ ਹੀ ਲਿਖ ਦਿੱਤਾ, ਬਸ ਸਾਰਾ ਕੁਝ ਇੱਥੇ ਹੀ ਆ ਜਾਂਦਾ। ਜਿਵੇਂ ਕੋਈ ਕਹੇ ਤੁਸੀਂ ਕਾਗਜ਼ਾਂ ਨੂੰ ਮੱਥਾ ਟੇਕਦੇ ਹੋ, ਕਾਗਜ਼ਾਂ ਨੂੰ ਮੱਥਾ ਟੇਕਣਾ ਹੋਵੇ ਤਾਂ ਅਸੀਂ ਪ੍ਰੈਸ 'ਚ ਚਲੇ ਜਾਈਏ, ਜਿੱਥੇ ਕਾਗਜ਼ ਬਣਦੇ ਨੇ, ਫਿਰ ਅਸੀਂ ਕਾਗਜ਼ਾਂ ਨੂੰ ਮੱਥਾ ਉੱਥੇ ਜਾ ਕੇ ਟੇਕੀਏ? ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ, ਬਾਣੀ ਨੂੰ ਮੱਥਾ ਟੇਕਦੇ ਹਾਂ। ਭਗਤ ਰਵਿਦਾਸ ਤੇ ਵੀ ਇਹੀ ਕਿੰਤੂ ਹੋਇਆ ਸੀ ਪੰਡਤਾਂ ਦਾ, ਕਹਿੰਦੇ ਸਾਰੀ ਦੁਨੀਆ ਤੁਹਾਨੂੰ ਮੱਥਾ ਟੇਕੀ ਜਾਂਦੀ ਹੈ। ਭਗਤ ਜੀ ਕਹਿੰਦੇ ਉਹ ਜਦ ਪਹਿਲਾਂ ਮੇਰੇ ਹਿਰਦੇ 'ਚ ਨਾਮ ਨਹੀਂ ਸੀ ਵਸਿਆ, ਉਦੋਂ ਕੋਈ ਦੇਖਿਆ ਸੀ ਮੇਰੇ ਲਾਗੇ ਖੜਦਾ ਤੁਸੀਂ? ਕਹਿੰਦੇ ਹੁਣ ਮੇਰੇ ਹਿਰਦੇ 'ਚ ਨਾਮ ਦਾ ਵਾਸਾ ਹੈ, ਨਾਮ ਦਾ ਵਾਸਾ ਹੋਣ ਕਰਕੇ ਮੇਰੇ ਮੂਹਰੇ ਸਾਰੀ ਤਿੰਨੇ ਲੋਕ ਹੀ ਝੁਕੀ ਜਾਂਦੇ ਨੇ ਆ ਕੇ। ਇਸ ਕਰਕੇ ਪ੍ਰਮਾਤਮਾ ਰੂਪ ਹੀ ਹੋ ਜਾਂਦਾ ਉਹ ਜੀਵ ਜਿਹਦੇ ਹਿਰਦੇ 'ਚ ਨਾਮ ਦਾ ਵਾਸਾ ਹੋ ਜਾਂਦਾ ਹੈ। ਉੱਥੇ ਸਾਰੀਆਂ ਘਾੜਤਾਂ ਆਪੇ ਬਣ ਜਾਂਦੀਆਂ, ਆਪੇ ਕਿਰਪਾ ਹੋ ਜਾਂਦੀ ਹੈ, ਆਪੇ ਬੁੱਧੀ ਸ਼ੁੱਧ ਹੋ ਜਾਂਦੀ ਹੈ, ਬੋਲ ਉਹਦੇ ਪੂਰੇ ਹੋਣ ਲੱਗ ਜਾਂਦੇ ਨੇ। ਉਹਦੇ ਉੱਤੇ ਐਸੀ ਕਿਰਪਾ ਹੁੰਦੀ ਕਿ ਸਾਰੀਆਂ ਸ਼ਕਤੀਆਂ ਉਹਦੇ ਕੋਲ ਖੜੀਆਂ, ਬਹੁਤ ਪਾਵਰ ਹੁੰਦੀ ਬੜੀ ਜ਼ਿਆਦਾ। ਜਿਹਨੂੰ ਮਰਜ਼ੀ ਯਾਦ ਕਰ ਲੈਣ, ਉੱਥੇ ਸਾਹਮਣੇ ਖੜਨਾ ਪੈਂਦਾ ਆ ਕੇ ਉਹਨੂੰ, ਜਿਹਨੂੰ ਮਰਜ਼ੀ ਯਾਦ ਕਰ ਲੈਣ ਉਹ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਇਹ ਤਾਂ ਅਵਸਥਾ ਬਣਾਇਆ ਹੀ ਬਣਨੀ ਹੈ। ਹੁਣ ਜਦ ਜਪਜੀ ਸਾਹਿਬ ਦੀ ਕਥਾ ਸੁਣ ਕੇ ਆਪਾਂ ਨੂੰ ਇੰਨਾ ਗਿਆਨ ਹੋ ਗਿਆ ਛੱਤੀ ਪੌੜੀਆਂ ਤੱਕ, ਤੇ ਜੇ ਪੱਚੀ ਪਾਠ ਜਪਜੀ ਸਾਹਿਬ ਦੇ ਰੋਜ਼ ਕਰੀ ਜਾਈਏ ਤਾਂ ਬ੍ਰਹਮ ਗਿਆਨ ਵੀ ਹੋ ਜਾਂਦਾ, ਇੰਨਾ ਹੀ ਗਿਆਨ ਪ੍ਰਤੱਖ ਹੋਣ ਲੱਗ ਜਾਂਦਾ। ਇਹ ਤਾਂ ਹੁਣ ਸੁਣਿਆ ਨਾ, ਮਹਾਰਾਜ ਕਹਿੰਦੇ ਜਿਵੇਂ ਨਾਦ ਵਿਨੋਦ ਕੋੜ ਆਨੰਦ, ਸੁਣਨ ਵਿੱਚ ਇੰਨਾ ਆਨੰਦ ਆਇਆ ਤੇ ਫਿਰ ਸਾਹਮਣੇ ਆ ਜਾਣੀਆਂ ਚੀਜ਼ਾਂ ਇਹ ਸਾਰੀਆਂ ਦਿਖਣ ਲੱਗ ਜਾਣੀਆਂ। ਫਿਰ ਉਸ ਤੋਂ ਬਾਅਦ ਕੋੜ ਆਨੰਦ ਉਦੋਂ ਆਉਣਾ ਜਦੋਂ ਸਾਰੇ ਜੋਤ ਹੀ ਵਾਹਿਗੁਰੂ ਦੀ ਦਿਖੀ, ਦੂਜਾ ਕੋਈ ਹੈ ਹੀ ਨਹੀਂ, ਸਾਰੇ ਹੀ ਕਿਤੇ ਪ੍ਰਮਾਤਮਾ ਦੀ ਜੋਤ ਨਜ਼ਰ ਆ ਗਈ, ਤਾਂ ਉੱਥੇ ਜਾ ਕਰਕੇ ਬ੍ਰਹਮ ਗਿਆਨ ਦੀ ਦਾਤ ਪ੍ਰਾਪਤ ਹੋ ਜਾਂਦੀ ਆ, ਉਹਨੂੰ ਕਹਿੰਦੇ ਬ੍ਰਹਮ ਗਿਆਨ ਹੋ ਗਿਆ। ਇਉਂ ਛੱਤੀਵੀਂ ਪੌੜੀ ਚ ਮਹਾਰਾਜ ਨੇ ਕੁੱਲ ਸਤਾਨਵੇਂ ਅੱਖਰਾਂ ਦੇ ਰਾਹੀਂ ਆਪਾਂ ਨੂੰ ਪਾਵਨ ਉਪਦੇਸ਼ ਦੀ ਦਾਤ ਬਖਸ਼ਿਸ਼ ਕੀਤੀ ਹੈ।